ਜਿਨ੍ਹਾਂ ਦਾ ਫਿਊਚਰ ਬਣਾਉਣਾ ਸੀ ਬੱਚਿਆਂ ਦਾ, ਉਹਨਾਂ ਦੇ ਬਾਪ ਮਰ ਗਏ, ਮਾਵਾਂ ਦੇ ਜਵਾਨ ਪੁੱਤ ਮਰ ਗਏ ਔਰ ਭੈਣਾਂ ਦੇ ਭਰਾ ਮਰ ਗਏ ਔਰ ਸੁਹਾਗਣਾਂ ਦੇ ਸੁਹਾਗ ਉੱਜੜ ਗਏ। ਜਿੰਨੇ ਰਾਜਨੀਤਿਕ ਲੋਕ ਨੇ, ਜਿਹੜੇ ਮਤਲਬ ਵੱਡੇ ਵੱਡੇ ਘਰਾਣੇ ਨੇ, ਜਿਹੜੇ ਕੋਈ ਐਮਐਲਏ ਰਹਿ ਚੁੱਕੇ ਆ, ਕੋਈ ਐਮਪੀ ਰਹਿ ਚੁੱਕੇ ਆ, ਲਗਾਤਾਰ ਕਿੰਨੀ ਕਿੰਨੀ ਵਾਰ ਇਹ ਵੱਡੇ ਵੱਡੇ ਅਹੁਦੇ ਰਹਿ ਗਏ ਆ ਔਰ ਇਹਨਾਂ ਦੀਆਂ ਪਾਪ ਦੀਆਂ ਹੱਟੀਆਂ ਸਭ ਦੀਆਂ ਚੱਲਦੀਆਂ ਹੁੰਦੀਆਂ, ਸਾਰੇ ਮੀਡੀਆ ਨੂੰ ਪਤਾ ਤੇ ਸਾਰੇ ਪੰਜਾਬ ਨੂੰ ਪਤਾ ਹੈ।
ਸਾਹਿਬ ਨੇ ਵੱਡਾ ਦਰਿਆ ਦਿਲ ਦਰਿਆ ਰੱਖਿਆ, ਦਸ ਦਸ ਲੱਖ ਦਾ ਐਲਾਨ ਕੀਤਾ, ਉਸ ਤੋਂ ਇਲਾਵਾ ਦੋ ਦੋ ਲੱਖ ਜ਼ਖਮੀਆਂ ਨੂੰ, ਤੀਸਰੀ ਗੱਲ ਉਹਨਾਂ ਨੂੰ ਪੜ੍ਹਾਈ ਜਿਹੜੀ ਪਲੱਸ ਟੂ ਤੱਕ ਮੁਫਤ, ਇੱਥੋਂ ਤੱਕ ਕਿ ਕੱਚੇ ਮਕਾਨ ਪੱਕੇ ਕਰਨ ਦਾ ਵੀ ਐਲਾਨ ਕਰਕੇ ਆਏ ਤੇ ਫੌਰੀ ਐਕਸ਼ਨ ਚ ਆਏ ਨੇ।
ਉਹ ਬੰਦਾ ਹਰ ਦੁੱਖ ਦੀ ਘੜੀ 'ਚ ਹਰ ਇੱਕ ਜਗ੍ਹਾ ਪਹੁੰਚਿਆ, ਜੋ ਕਿ ਪਹਿਲੇ ਸੀਐਮ ਨਹੀਂ ਕਰ ਸਕੇ। ਜਿਹੜੇ ਆਪ ਠੂਠਾ ਫੜ ਕੇ ਲੋਕਾਂ ਦਾ ਖੂਨ ਚੂਸਦੇ ਆ, ਲੋਕਾਂ ਦੇ ਹੱਕਾਂ ਦਾ ਹਨਨ ਕਰਦੇ ਆ, ਜਿਨ੍ਹਾਂ ਨੂੰ ਖੁਦ ਖੋਹਣ ਦੀ ਆਦਤ ਹੈ, ਪਾਪ ਦੀ ਹੱਟੀਆਂ ਚਲਾਉਣ ਦੀ ਆਦਤ ਹੈ, ਉਹਨਾਂ ਦਾ ਦਿਲ ਜਿਗਰਾ ਕਦੇ ਨਹੀਂ ਕਰੇਗਾ ਵੀ ਕਿਸੇ ਦੀ ਗਰੀਬ ਦੀ ਮਦਦ ਕੀਤੀ ਜਾਏ।
ਹਲਕਾ ਮਜੀਠਾ ਦੇ ਵਿੱਚ ਦਰਦਨਾਕ ਹਾਦਸਾ ਹੋਇਆ, ਜਿੱਥੇ ਕਿ ਕਰੀਬ ਦੋ ਦਰਜਨ ਦੇ ਕਰੀਬ ਮੌਤਾਂ ਹੋਈਆਂ ਨੇ। ਜ਼ਹਿਰੀਲੀ ਸ਼ਰਾਬ ਯਾਨੀ ਕਿ ਮੈਥਾਨੋਲ ਦਾ ਸ- ਜਿਹੜੀ ਪੂਰਤੀ ਕਰਦੇ ਸੀ ਇਹ ਨਜਾਇਜ਼ ਧੰਦੇ ਧੰਦੇਬਾਜ਼, ਉਹਨਾਂ ਨੇ ਕਈ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹਨਾਂ ਲਈ ਉਹ ਕਾਲ ਬਣੇ ਨੇ। ਤਾਂ ਗੱਲਬਾਤ ਕਰਾਂਗੇ। ਇਸ ਟਾਈਮ ਮੁੱਖ ਅ, ਭਖਦਾ ਮੁੱਦਾ, ਰਾਜਨੀਤੀ ਅ, ਗਰਮਾ ਚੁੱਕੀ ਹੈ, ਵੱਖ-ਵੱਖ ਸਿਆਸੀ ਆਗੂ ਪਹੁੰਚ ਚੁੱਕੇ ਨੇ ਘਟਨਾਸਥਲ ਤੇ। ਵੱਖ-ਵੱਖ ਪਿੰਡ ਨੇ ਮਜੀਠਾ ਹਲਕੇ ਦੇ, ਜਿੱਥੋਂ ਦੀ ਨੁਮਾਇੰਦਗੀ ਮਾਝੇ ਦੇ ਜਰਨੈਲ ਕਹੇ ਜਾਂਦੇ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਕਰ ਰਹੀ ਹੈ। ਫਿਲਹਾਲ ਵੱਖ-ਵੱਖ ਸਿਆਸੀ ਆਗੂ ਪਹੁੰਚ ਰਹੇ ਨੇ, ਪਰ ਤਾਜ਼ਾ ਹਾਲਾਤਾਂ ਬਾਰੇ ਜੇ ਗੱਲ ਕਰੀਏ ਤਾਂ ਸਾਡੇ ਨਾਲ ਜਾਗਦਾ ਜ਼ਮੀਰ ਦੇ ਸੇਵਾਦਾਰ ਸੁਭਾਸ਼ ਸਹਿਗਲ ਜੁੜਨ ਜਾ ਰਹੇ ਨੇ। ਸਹਿਗਲ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੀ ਘਟਨਾਕ੍ਰਮ ਨੂੰ? ਲਗਾਤਾਰ ਇਹ ਤਿੰਨ ਚਾਰ ਇੰਸੀਡੈਂਟਸ ਹੋ ਗਏ ਆ, ਕਾਂਗਰਸ ਸਰਕਾਰ ਵੇਲੇ ਵੀ ਹੋਏ ਸੀ, ਉਦੋਂ ਵੀ ਕਰੀਬ ਦੋ ਸੌ ਡੇਢ ਦੋ ਸੌ ਬੰਦਾ ਮਰਿਆ ਸੀ। ਸਰਕਾਰ ਨੂੰ ਕਿਉਂ ਨਹੀਂ ਹੋਸ਼ ਟਿਕਾਣੇ ਆ ਰਹੀ?
ਬੜੀ ਦੁਖਦਾਈ ਘਟਨਾ ਹੈ ਜੀ ਜਿਹੜੀ ਕੱਲ੍ਹ ਮਜੀਠੇ ਦੇ ਤਿੰਨ ਪਿੰਡਾਂ 'ਚ ਵਾਪਰੀ। ਲਗਭਗ ਸਾਡੇ ਵੀਹ ਤੋਂ ਜ਼ਿਆਦਾ ਨੌਜਵਾਨਾਂ ਦੀ ਜਾਨ ਜਾ ਚੁੱਕੀ ਹੈ ਔਰ ਉਹ ਵੀਹ ਲੋਕ ਨਹੀਂ ਮਰੇ, ਉਹ ਵੀਹ ਪਰਿਵਾਰਾਂ ਦੇ ਮਗਰ ਜੀ ਮਰ ਗਏ, ਜਿਨ੍ਹਾਂ ਦਾ ਫਿਊਚਰ ਬਣਾਉਣਾ ਸੀ ਬੱਚਿਆਂ ਦਾ, ਉਹਨਾਂ ਦੇ ਬਾਪ ਮਰ ਗਏ, ਮਾਵਾਂ ਦੇ ਜਵਾਨ ਪੁੱਤ ਮਰ ਗਏ ਔਰ ਭੈਣਾਂ ਦੇ ਭਰਾ ਮਰ ਗਏ ਔਰ ਸੁਹਾਗਣਾਂ ਦੇ ਸੁਹਾਗ ਉੱਜੜ ਗਏ। ਕੋਈ ਵੀਹ ਮੌਤਾਂ ਨਹੀਂ ਹੋਈਆਂ, ਅਣਗਿਣਤ ਮੌਤਾਂ ਹੋ ਗਈਆਂ। ਔਰ ਬੜੀ ਸ਼ਰਮ ਦੀ ਗੱਲ ਹੈ, ਸਾਡੇ ਰਾਜਨੀਤਿਕ ਲੋਕ ਜਿਹੜੇ ਹੈਗੇ ਆ, ਚਾਹੇ ਕਿਸੇ ਵੀ ਪਾਰਟੀ ਦੇ ਆ, ਮੈਂ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਕਰਾਂਗਾ, ਉੱਥੇ ਜਾ ਕੇ ਰਾਜਨੀਤਿਕ ਰੋਟੀਆਂ ਸੇਕ ਰਹੇ ਆ। ਕਿਸੇ ਨੇ ਵੀ ਉਸ ਪਰਿਵਾਰ ਨੂੰ ਇਹ ਨਹੀਂ ਕੋਸ਼ਿਸ਼ ਕੀਤੀ ਵੀ ਮੈਂ ਇੱਕ ਲੱਖ ਰੁਪਇਆ ਕੋਲੋਂ ਦੇਵਾਂ ਪਰਿਵਾਰ ਨੂੰ ਜਾਂ ਰਾਸ਼ਨ ਦੇਵਾਂ ਜਾਂ ਮੈਂ ਪਰਿਵਾਰ ਦੇ ਅੱਗੋਂ ਕਿਸੇ ਰੁਜ਼ਗਾਰ ਦਾ ਸਾਧਨ ਮੁਹੱਈਆ ਕਰਾਵਾਂ, ਕਿਉਂਕਿ ਇਹ ਜਿੰਨੇ ਰਾਜਨੀਤਿਕ ਲੋਕ ਨੇ, ਜਿਹੜੇ ਮਤਲਬ ਵੱਡੇ ਵੱਡੇ ਘਰਾਣੇ ਨੇ, ਜਿਹੜੇ ਕੋਈ ਐਮਐਲਏ ਰਹਿ ਚੁੱਕੇ ਆ, ਕੋਈ ਐਮਪੀ ਰਹਿ ਚੁੱਕੇ ਆ, ਲਗਾਤਾਰ ਕਿੰਨੀ ਕਿੰਨੀ ਵਾਰ ਇਹ ਵੱਡੇ ਵੱਡੇ ਅਹੁਦੇ ਰਹਿ ਗਏ ਆ ਔਰ ਇਹਨਾਂ ਦੀਆਂ ਪਾਪ ਦੀਆਂ ਹੱਟੀਆਂ ਸਭ ਦੀਆਂ ਚੱਲਦੀਆਂ ਹੁੰਦੀਆਂ, ਸਾਰੇ ਮੀਡੀਆ ਨੂੰ ਪਤਾ ਤੇ ਸਾਰੇ ਪੰਜਾਬ ਨੂੰ ਪਤਾ ਹੈ। ਇਹਨਾਂ ਕੋਲ ਇੰਨੀ ਮਾਇਆ ਜਿਹੜੀ ਦੋ ਨੰਬਰ ਦੀ ਹੁੰਦੀ ਏ, ਇਹ ਲੀਡਰ ਬਣਦੇ ਕਾਹਦੇ ਵਾਸਤੇ ਆ? ਇਹ ਆਪਣੀਆਂ ਪਾਪ ਦੀਆਂ ਹੱਟੀਆਂ ਚਲਾਉਣ ਵਾਸਤੇ ਲੀਡਰ ਬਣਦੇ ਆ। ਓਏ ਉਹੋ ਹੀ ਤੁਸੀਂ ਉੱਥੇ ਗਏ ਹੋ, ਕਾਂਗਰਸ ਨੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਤਾ, ਆਮ ਆਦਮੀ ਪਾਰਟੀ ਨੇ ਬੀਜੇਪੀ ਤੇ ਇਲਜ਼ਾਮ ਲਾਤਾ, ਬੀਜੇਪੀ ਨੇ ਅਕਾਲੀ ਦਲ ਤੇ ਇਲਜ਼ਾਮ ਲਾ।
ਪਰ ਸਹਿਗਲ ਜੀ, ਵੱਡਾ ਸਵਾਲ ਹੈ, ਇਹ ਲੀਡਰ ਉੱਥੇ ਫੋਟੋਆਂ ਲਵਾਉਣ, ਮੀਡੀਆ ਨੂੰ ਬਰੀਫਿੰਗ ਕਰਨ ਆਉਂਦੇ ਨੇ, ਕੀ ਇਹ ਲੁੱਟੇ ਨੇ? ਇਹਨਾਂ ਕੋ ਕੋਲੋਂ ਪੈਸਾ ਨਹੀਂ ਕਿ ਉਹਨਾਂ ਨੂੰ ਮਹੀਨੇ ਦਾ ਰਾਸ਼ਨ ਵੀ ਦੇਣ? ਭਗਵੰਤ ਮਾਨ ਸਾਹਿਬ ਨੇ ਵੱਡਾ ਦਰਿਆ ਦਿਲ ਦਰਿਆ ਰੱਖਿਆ, ਦਸ ਦਸ ਲੱਖ ਦਾ ਐਲਾਨ ਕੀਤਾ, ਉਸ ਤੋਂ ਇਲਾਵਾ ਦੋ ਦੋ ਲੱਖ ਜ਼ਖਮੀਆਂ ਨੂੰ, ਤੀਸਰੀ ਗੱਲ ਉਹਨਾਂ ਨੂੰ ਪੜ੍ਹਾਈ ਜਿਹੜੀ ਪਲੱਸ ਟੂ ਤੱਕ ਮੁਫਤ, ਇੱਥੋਂ ਤੱਕ ਕਿ ਕੱਚੇ ਮਕਾਨ ਪੱਕੇ ਕਰਨ ਦਾ ਵੀ ਐਲਾਨ ਕਰਕੇ ਆਏ ਤੇ ਫੌਰੀ ਐਕਸ਼ਨ ਚ ਆਏ ਨੇ, ਕੰਸਰਨਡ ਅਫਸਰ ਸਸਪੈਂਡ ਕੀਤੇ ਆ, ਵਿਦਇਨ ਚੌਵੀ ਘੰਟੇ ਤੋਂ ਪਹਿਲਾਂ ਹੀ ਹਾਦਸੇ ਤੋਂ ਉੱਥੇ ਮੌਕੇ ਤੇ ਪੁੱਜ ਪੁੱਜੇ ਨੇ, ਲੋਕਾਂ ਦੀ ਕਚਹਿਰੀ 'ਚ ਆਏ ਨੇ, ਉਹਨਾਂ ਦਾ ਦੁੱਖ ਵੰਡਣ ਆਏ ਨੇ। ਪਹਿਲਾਂ ਅੱਜ ਤੱਕ ਕਦੀ ਮੁੱਖ ਮੰਤਰੀ ਨਹੀਂ ਸੀ ਪਹੁੰਚਿਆ, ਪਰ ਇਹ ਜਿਹੜੇ ਸਿਆਸੀ ਵਿਰੋਧੀ ਤੇ ਆਗੂ, ਇਹਨਾਂ ਇੱਕ ਚਵਾਨੀ ਨਹੀਂ ਉੱਥੇ ਗਰੀਬ ਪਰਿਵਾਰਾਂ ਨੂੰ ਦਿੱਤੀ, ਉਲਟਾ ਸਰਕਾਰ ਨੂੰ ਕਟਘਰੇ 'ਚ ਖੜੇ ਕਰ ਰਹੇ। ਇਹ ਕਿਸ ਤਰ੍ਹਾਂ ਸਾਰਾ ਨਜ਼ਰੀਆ ਵੇਖਦੇ ਹੋ?
ਪਹਿਲਾਂ ਗੱਲ ਕਰੀਏ ਮਾਨਯੋਗ ਭਗਵੰਤ ਮਾਨ ਜੀ ਦੀ, ਉਹ ਇੱਕ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰਨ ਵਾਲਾ ਵਧੀਆ ਮੁੱਖ ਮੰਤਰੀ ਹੈ। ਮੈਂ ਅੱਗੇ ਵੀ ਕਈ ਵਾਰ ਉਹਨਾਂ ਬਾਰੇ ਕਿਹਾ ਵੀ ਜਨਨੀ ਜਨੇ ਤਾਂ ਜਨ ਜਨਮੇ, ਜੇ ਜਨ ਜਨਮੇ ਤਾਂ ਮਾਨਯੋਗ ਭਗਵੰਤ ਸਿੰਘ ਮਾਨ ਵਰਗੇ ਜੰਮੇ। ਮਾਵਾਂ ਪੁੱਤ ਜੰਮਣ, ਪਰ ਇਹੋ ਜਿਹੇ ਪੁੱਤ ਜੰਮਣ ਜਿਹੜੇ ਭਗਵੰਤ ਸਿੰਘ ਮਾਨ ਵਰਗੇ ਹੋਣ, ਜਿਨ੍ਹਾਂ ਨੂੰ ਜਨਤਾ ਨਾਲ ਪਿਆਰ ਹੋਵੇ। ਉਹਨਾਂ ਦੇ ਵੀ ਬੜੇ ਵਿਰੋਧੀ ਖੜੇ ਹੋ ਗਏ ਆ ਜਿਹੜੇ ਉੱਥੇ ਪਹੁੰਚੇ ਆ ਕਈ ਪਾਰਟੀਆਂ ਲੀਡਰ। ਮੈਂ ਕੋਈ ਇਹ ਨਹੀਂ ਵੀ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ, ਠੀਕ ਹੈ, ਮੇਰਾ ਸਮਰਥਨ ਹੈ, ਪਰ ਮੈਂ ਉਸ ਬੰਦੇ ਦੀ ਇਕੱਲੇ ਦੀ ਤਾਰੀਫ ਕਰਦਾ ਵਾਂ। ਉਹ ਬੰਦਾ ਹਰ ਦੁੱਖ ਦੀ ਘੜੀ 'ਚ ਹਰ ਇੱਕ ਜਗ੍ਹਾ ਪਹੁੰਚਿਆ, ਜੋ ਕਿ ਪਹਿਲੇ ਸੀਐਮ ਨਹੀਂ ਕਰ ਸਕੇ। ਉਸ ਤੋਂ ਬਾਅਦ ਜਿਹੜੇ ਅੱਜ ਵਿਰੋਧੀ ਪਾਰਟੀਆਂ, ਚਾਹੇ ਜਿਹੜੇ ਵੀ ਵਿਰੋਧੀ ਦਲ
ਨਹੀਂ, ਉੱਥੇ ਉੱਥੇ ਅਕਾਲੀ ਦਲ ਦੇ ਨੁਮਾਇੰਦੇ ਵੀ ਪਹੁੰਚੇ ਨੇ, ਕਾਂਗਰਸ ਦੇ ਵੀ ਪਹੁੰਚੇ ਨੇ, ਬੀਜੇਪੀ ਵਾਲੇ ਵੀ ਆਪੋ ਆਪਣਾ ਉੱਥੇ ਜ- ਹਸਪਤਾਲਾਂ 'ਚ ਜਾ ਰਹੇ ਨੇ ਕਰਨ ਸਵਾਲ ਜਵਾਬ ਕਰਨ ਜਾਂ ਡਾਕਟਰਾਂ ਨੂੰ ਜਿਹੜੇ ਕੰਸਰਨ ਅਥਾਰਟੀ ਹੈ। ਪਰ ਸਵਾਲ ਇਹ ਕਿ ਇਹ ਕੀ ਲੀਡਰ ਲੁੱਟੇ ਨੇ? ਇਹਨਾਂ ਨੂੰ ਦੋ ਦੋ ਤਿੰਨ ਤਿੰਨ ਟਨਿਓਰਾਂ ਦੀਆਂ ਪੈਨਸ਼ਨਾਂ ਆ ਰਹੀਆਂ, ਇਹਨਾਂ ਦੇ ਹੋਟਲ ਇੰਡਸਟਰੀ, ਟਰਾਂਸਪੋਰਟਾਂ ਚੱਲ ਰਹੀਆਂ, ਕਈ ਕੁਛ ਚੱਲਦੇ ਨੇ।
ਇਹ ਜਿਹੜੇ
ਇਹ ਕੀ ਉੱਥੇ ਕਰੋੜ ਰੁਪਈਆ, ਦਸ ਲੱਖ ਜਾਂ ਪੰਜ ਲੱਖ, ਦਸ ਹਜ਼ਾਰ ਵੀ ਨਹੀਂ ਇੱਕ ਇੱਕ ਪਰਿਵਾਰ ਨੂੰ ਦੇ ਸਕਦੇ? ਸਵਾਲ ਇਹ ਹੈ, ਦੇ ਸਕਦੇ ਕਿ ਨਹੀਂ ਦੇ ਸਕਦੇ?
ਜਿਹੜੇ ਸੁਣੋ, ਜਿਹੜੇ ਆਪ ਠੂਠਾ ਫੜ ਕੇ ਲੋਕਾਂ ਦਾ ਖੂਨ ਚੂਸਦੇ ਆ, ਲੋਕਾਂ ਦੇ ਹੱਕਾਂ ਦਾ ਹਨਨ ਕਰਦੇ ਆ, ਜਿਨ੍ਹਾਂ ਨੂੰ ਖੁਦ ਖੋਹਣ ਦੀ ਆਦਤ ਹੈ, ਪਾਪ ਦੀ ਹੱਟੀਆਂ ਚਲਾਉਣ ਦੀ ਆਦਤ ਹੈ, ਉਹਨਾਂ ਦਾ ਦਿਲ ਜਿਗਰਾ ਕਦੇ ਨਹੀਂ ਕਰੇਗਾ ਵੀ ਕਿਸੇ ਦੀ ਗਰੀਬ ਦੀ ਮਦਦ ਕੀਤੀ ਜਾਏ, ਕਿਸੇ ਦੁਖਦਾਈ ਦੀ ਰੋਟੀ ਦਾ ਇੰਤਜ਼ਾਮ ਕੀਤਾ ਜਾਏ। ਜਿੰਨੇ ਵੀ ਚਿਹਰੇ ਗਏ ਆ, ਉਹ ਅਰਬਾਂਪਤੀ, ਕਰੋੜਾਂਪਤੀ, ਕਿੰਦੀ ਗੱਲ ਕਰਾਂ, ਕਿੰਦਾ ਨਾਂ ਲਾਂ, ਉਹਨੂੰ ਬਾਅਦ 'ਚ ਸ਼ਰਮਿੰਦਾ ਹੋਣਾ ਪਏਗਾ ਜੇ ਕਿਸੇ ਇੱਕ ਦਾ ਵੀ ਨਾਂ ਲੈਤਾ। ਓਏ ਲਾਹਨਤ ਇਹਨਾਂ ਦੇ, ਓਏ ਡੁੱਬ ਮਰੋ, ਓਏ ਸ਼ਰਮ ਕਰੋ ਪੰਜਾਬ ਦੇ ਲੀਡਰੋ, ਓਏ ਸਿਆਸਤ ਦੀਆਂ ਰੋਟੀਆਂ ਸੇਕ ਰਹੇ ਹੋ, ਓਏ ਡੁੱਬ ਮਰੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਜੇਕਰ ਤੁਸੀਂ ਗਏ ਹੋ, ਉਹ ਕਾਲੇ ਮੂੰਹ ਵਾਲਿਓ, ਉੱਥੇ ਕਿਸੇ ਪਰਿਵਾਰ ਦੀ ਜ਼ਿੰਮੇਵਾਰੀ ਲੈ ਲੈਂਦੇ, ਕਿਸੇ ਪਰਿਵਾਰ ਦੇ ਬੱਚੇ ਦੀ ਜ਼ਿੰਮੇਵਾਰੀ ਲੈ ਲੈਂਦੇ। ਉਹ ਮੈਂ ਨਹੀਂ ਕੋਈ ਭਗਵੰਤ ਮਾਨ ਦਾ ਸਗਾ, ਪਰ ਚਲੋ ਉਹ ਫਿਰ ਵੀ ਕਿਰਦਾਰ ਤਾਂ ਚੰਗਾ ਨਿਭਾਇਆ। ਕੀ ਗੱਲ, ਭਗਵੰਤ ਮਾਨ ਤੋਂ ਤਿੰਨ ਸਾਲ ਹੋਏ ਆ, ਉਹਨੇ ਚਲੋ ਉਹਨੇ ਹਾਲੇ ਕੋਈ ਉਹੋ ਜਿਹੀਆਂ ਪਾਪ ਦੀਆਂ ਹੱਟੀਆਂ ਨਹੀਂ ਚਲਾਈਆਂ। ਤੇ ਜਿਹੜੇ ਪਹਿਲੇ ਲੀਡਰ ਅੱਜ ਉੱਥੇ ਜਾ ਕੇ ਗਏ ਆ, ਉੱਥੇ ਜਾ ਕੇ ਚਿੱਕੜ ਸੁੱਟਦੇ ਪਏ ਆ, ਕਿਤੇ ਕਿਤੇ ਚਿੱਕੜ ਸੁੱਟਦੇ ਪਏ ਆ, ਉਹ ਕੀ ਗੱਲ?
ਥੁੱਕਾਂ ਦੇ ਪਕੌੜੇ ਤਲਨੇ ਆ। ਉਹ ਜਿਹੜੇ ਸਤਾਰਾਂ ਪਰਿਵਾਰ ਜਾਂ ਵੀਹ ਪਰਿਵਾਰ ਅੱਜ ਆਪਣੇ ਜੀਆਂ ਨੂੰ ਗਵਾ ਬੈਠੇ ਆ, ਓਏ ਉਹਨਾਂ ਚੋਂ ਇੱਕ ਇੱਕ ਬੱਚਾ ਹੀ ਗੋਦ ਲੈ ਲਓ। ਓਏ ਓਏ ਉਹਨਾਂ ਚੋਂ ਕਿਸੇ ਪਰਿਵਾਰ ਦੀ ਰੋਟੀ ਦਾ ਖਰਚਾ ਚੁੱਕ ਲਓ। ਓਏ ਤੁਹਾਨੂੰ ਤਾਂ ਲੋਕੀ ਲਾਹਨਤਾਂ ਪਾਉਣ ਲੱਗਾ ਵੀ ਸ਼ਰਮ ਆਉਂਦੀ, ਲਾਹਨਤਾਂ ਨੂੰ ਵੀ ਸ਼ਰਮ ਆਉਂਦੀ ਵੀ ਸਾਡੀ ਜਗ੍ਹਾ ਲੀਡਰਾਂ ਲੈ ਲਈਏ, ਪੰਜਾਬ ਦੇ ਲੀਡਰਾਂ ਲੈ ਲਈਏ।
ਹੁਣ ਅੱਗੋਂ ਕਿਸ ਤਰ੍ਹਾਂ ਨਜ਼ਰੀਆ ਦੇਖਦੇ ਹੋ, ਆਉਣ ਵਾਲਾ ਸਮਾਂ ਕਿਹੋ ਜਿਹਾ ਹੋਏਗਾ? ਕਿਉਂਕਿ ਮੌਤਾਂ ਦਾ ਅੰਕੜਾ ਜੋ ਸਾਨੂੰ ਇਨਪੁਟ ਸਾਰੇ ਮੌਤਾਂ ਦਾ ਅੰਕੜਾ ਵਧਣ ਜਾ ਰਿਹਾ। ਉੱਥੇ ਸਪੈਸ਼ਲ ਸਿਵਲ ਸਰਜਨ ਮੈਡਮ ਜਿਹੜੇ ਕਿਰਨਦੀਪ ਕੌਰ ਆ, ਮੌਕੇ 'ਤੇ ਜਾ ਕੇ ਵੇਖਦੇ ਹੋਏ ਬੈਠੇ ਨੇ। ਤਮਾਮ ਚਾਰ ਐਸਐਮਓ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ, ਐਮਰਜੈਂਸੀ ਡਿਊਟੀਆਂ, ਤਰਸਿੱਕਾ, ਮਜੀਠਾ, ਹੋਰ ਨੇੜਲੇ ਜਿਹੜੇ ਕਮਿਊਨਿਟੀ ਹੈਲਥ ਸੈਂਟਰ ਹੈ। ਕਿਸ ਤਰ੍ਹਾਂ ਇਹ ਹਾਲਾਤ ਕਾਬੂ ਚ ਆਉਣਗੇ?
ਹਾਲੇ ਮੌਤਾਂ ਹੋਰ ਹੋਣ ਦਾ ਖਦਸ਼ਾ ਹੈ। ਵਾਹਿਗੁਰੂ, ਸਭ ਤੋਂ ਪਹਿਲਾਂ ਜਿਹੜੇ ਸਾਡੇ ਵੀਰ ਇਸ ਨ- ਸ਼- ਜ਼ਹਿਰੀਲੀ ਸ਼ਰਾਬ ਕਰਕੇ ਆਪਣੀ ਜਾਨ ਗਵਾ ਚੁੱਕੇ ਆ, ਵਾਹਿਗੁਰੂ ਉਹਨਾਂ ਦਾ ਸਵਰਗਾਂ 'ਚ ਵਾਸਾ ਕਰੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਭਾਣਾ ਸਹਿਣ ਦਾ ਬਲ ਬਖਸ਼ੇ। ਔਰ ਸਾਡੀ ਜਾਗਦਾ ਜ਼ਮੀਰ ਐਨ ਜੀ ਓ ਤੇ ਭਾਰਤੀ ਕਿਸਾਨ ਯੂਨੀਅਨ ਭਾਨੂ ਤੇ ਹਿਊਮਨ ਰਾਈਟਸ ਸਾਰੇ ਉਹਨਾਂ ਦੇ ਨਾਲ ਦੁੱਖ ਦੀ ਘੜੀ ਵਿੱਚ ਖੜ੍ਹੀ ਏ। ਕੋਈ ਸਮਾਂ ਪਾ ਕੇ ਅਸੀਂ ਜਾਵਾਂਗੇ ਔਰ ਚਲੋ ਅਸੀਂ ਕੋਸ਼ਿਸ਼ ਕਰਾਂਗੇ ਵੀ ਥੁੱਕ ਨਾਲ ਪਕੌੜੇ ਨਾ ਤਲ ਕੇ ਆਈਏ, ਨਾ ਹੀ ਅਸੀਂ ਕੋਈ ਮੀਡੀਆ 'ਚ ਹਾਈਲਾਈਟ ਹੋਵਾਂਗੇ ਉੱਥੇ ਵੀ ਕੋਈ ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਕੋਈ ਉੱਥੇ ਵਚਨ ਬੋਲਾਂਗੇ। ਉਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਵਾਂਗੇ, ਭਵਿੱਖ ਤੱਕ ਖੜ੍ਹੇ ਹੋਵਾਂਗੇ। ਭਵਿੱਖ ਦੇ ਵਿੱਚ ਅੱਜ ਤੱਕ ਜਾਗਦਾ ਜ਼ਮੀਰ ਦਾ ਰਿਕਾਰਡ ਹੈ, ਜੇ ਕਿਸੇ ਕਿਤੇ ਜਗ੍ਹਾ ਤੇ ਕੋਈ ਆਪਾਂ ਮੂੰਹੋਂ ਗੱਲ ਕਰਤੀ, ਉਹ ਪੁਗਾਈ ਵੀ ਹੈ। ਇਹ ਸਾਡਾ ਸੋਸ਼ਲ ਮੀਡੀਆ ਵੀ ਚੈੱਕ ਕਰ ਸਕਦੇ ਹੋ, ਸਾਡੇ ਬਾਰੇ ਜਾਣਕਾਰੀ ਵੀ ਲੈ ਸਕਦੇ ਹੋ। ਅੱਜ ਗੱਲ ਕਰੀਏ ਇਹਦੇ ਵਿੱਚ ਅਸਲ ਦੋਸ਼ੀ ਕੌਣ ਹੈ, ਇਹ ਜਿਹੜੀਆਂ ਹੱਤਿਆਵਾਂ ਹੋਈਆਂ, ਇਹ ਹੱਤਿਆਵਾਂ ਹੋਈਆਂ, ਇਹਨਾਂ ਹੱਤਿਆਵਾਂ ਦੇ ਹੱਤਿਆਰੇ ਕੌਣ ਹੈ? ਮੈਂ ਸੁਣਿਆ ਇੱਕ ਉੱਥੋਂ ਦੇ ਸਰਪੰਚ ਨੇ ਕਿਸੇ ਮੌਜੂਦਾ ਪਾਰਟੀ ਦੇ ਲੀਡਰ ਦੇ ਕਿਸੇ ਰਿਸ਼ਤੇਦਾਰ ਦਾ ਨਾਂ ਲਿਆ ਹੈ ਵੀ ਉਹਦੇ ਅੱਜ ਵੀ ਪਾਪ ਦੀਆਂ ਹੱਟੀਆਂ ਚੱਲਦੀਆਂ ਪਈਆਂ, ਚਿੱਟੇ ਦੀਆਂ ਹੱਟੀਆਂ ਚੱਲਦੀਆਂ ਪਈਆਂ, ਨਸ਼ੇ ਦੀਆਂ ਹੱਟੀਆਂ ਚੱਲਦੀਆਂ ਪਈਆਂ, ਉਹਨੂੰ ਕਿਸੇ ਹੱਥ ਨਹੀਂ ਪਾਇਆ।
ਮਤੇ ਤੱਕ ਪਾਸ ਕੀਤੇ ਗਏ ਪੰਚਾਇਤ ਵੱਲੋਂ, ਪਰ ਪੁਲਿਸ ਨੂੰ ਹੱਥ ਨਹੀਂ ਪਾ ਰਹੀ।
ਮਤਲਬ ਉਹੀ ਨਾ ਸ਼ਾਸਨ ਤੇ ਪ੍ਰਸ਼ਾਸਨ ਰਲਿਆ ਹੈ। ਮੈਂ ਉਸ ਵੀਰ ਦੀ ਸ਼ਲਾਘਾ ਕਰਦਾ ਵਾਂ ਜਿਨਨੇ ਓਪਨਲੀ ਇੰਨੀ ਗੱਲ ਕਹਿਣ ਦੀ ਹਿੰਮਤ ਰੱਖੀ। ਜਾਗਦਾ ਜ਼ਮੀਰ ਹਮੇਸ਼ਾ ਯੋਧਿਆਂ ਦੇ ਨਾਲ ਹੈ ਔਰ ਉਹਨੇ ਆਪਣ ਦਾ ਜ਼ਮੀਰ ਜਾਗਿਆ ਹੈ। ਜੇ ਉਹਦਾ ਜ਼ਮੀਰ ਜਾਗਿਆ ਹੈ ਤੇ ਜਾਗਦਾ ਜ਼ਮੀਰ ਤੇਰੇ ਨਾਲ ਵਚਨ ਕਰਦਾ, ਵੀਰ ਖੁੱਲ੍ਹ ਕੇ ਇਹਦਾ ਵਿਰੋਧ ਕਰ, ਇਹਦੇ ਪ੍ਰੂਫ ਰੱਖ, ਜਨਤਕ ਕਰ, ਸੋਸ਼ਲ ਮੀਡੀਆ ਤੇ ਕਰ। ਜੇ ਨਹੀਂ ਮੀਡੀਆ ਵਾਲੇ ਆਂਦੇ ਤੇ ਲਾਈਵ ਹੋ ਜਾ, ਜਾਗਦਾ ਜ਼ਮੀਰ ਤੇਰੇ ਘਰ ਪਹੁੰਚ ਕਰੇਗਾ ਔਰ ਆਪਣੀਆਂ ਸਹਿਯੋਗੀ ਜਿਹੜੀਆਂ ਹੈਗੀਆਂ ਐਨ ਜੀ ਓ ਔਰ ਪੰਜਾਬ ਦੀ ਜਨਤਾ ਸਾਰੀ ਤੇਰੇ ਨਾਲ ਲੈ ਕੇ ਖੜ੍ਹਾ ਹੋ ਜਾਏਗਾ ਔਰ ਜਿਹੜੇ ਅਸਲ ਦੋਸ਼ੀ ਏ ਇਹਨਾਂ ਨੂੰ ਜੇਲ੍ਹ ਦਾ ਰਸਤਾ ਦਿਖਾਇਆ ਜਾਏਗਾ। ਔਰ ਅੱਜ ਅਸੀਂ ਇੱਕ ਮਾਣਯੋਗ ਸੀ ਐਮ ਭਗਵੰਤ ਸਿੰਘ ਮਾਨ ਜੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿੰਨੇ ਮਰਜ਼ੀ ਯੁੱਧ ਨਸ਼ਿਆਂ ਵਿਰੁੱਧ ਕਰ ਲਓ, ਕੁਝ ਨਹੀਂ ਜੀ ਹੋਣਾ। ਇਹ ਸਭ ਦਿਖਾਵੇ ਜੇ, ਇਹ ਪੋਸਟਰਬਾਜ਼ੀ ਹੈਗੀ ਜੇ।
ਡਬਲ ਨਸ਼ਾ ਵਿਕਣਾ ਸ਼ੁਰੂ ਹੋ ਗਿਆ ਜੇ, ਰੇਟ ਵੱਧ ਗਏ ਜੇ, ਰੇਟ ਵੱਧ ਗਏ ਜੇ ਅਫਸਰਾਂ ਦੇ, ਰੇਟ ਵੱਧ ਗਏ ਜੇ ਲੀਡਰਾਂ ਦੇ, ਰੇਟ ਵੱਧ ਗਏ ਜੇ ਮਾਫੀਆ ਦੇ। ਕੋਈ ਇੱਕ ਹਲਕਾ ਦੱਸ ਦਿਓ ਜਿੱਥੇ ਯੁੱਧ ਵਿਰੁੱਧ ਨਸ਼ਾ ਵਿਰੁੱਧ ਕਾਮਯਾਬ ਹੋਇਆ ਹੋਵੇ। ਮੈਂ ਸ਼ਲਾਘਾ ਕਰਦਾ ਭਗਵੰਤ ਸਿੰਘ ਮਾਨ ਜੀ ਦੇ ਯਤਨਾਂ ਦੀ। ਭਗਵੰਤ ਸਿੰਘ ਮਾਨ ਜੀ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਨਸ਼ਾ ਨਹੀਂ ਇਹ ਖਤਮ ਹੋ ਸਕਦਾ। ਹਾਂ, ਜਾਗਦਾ ਜਮੀਰ ਦੀ ਇੱਕ ਬੇਨਤੀ ਪ੍ਰਵਾਨ ਕਰ ਲਓ, ਛੇਆਂ ਮਹੀਨਿਆਂ ਵਿੱਚ ਨਸ਼ਾ ਕੀ, ਨਸ਼ਾ ਵੇਚਣ ਵਾਲੇ ਪਾਕਿਸਤਾਨ ਚਲ ਜਾਣਗੇ, ਹਿੰਦੁਸਤਾਨ ਕੋਈ ਨਸ਼ਾ ਵੇਚਣਾ ਨਹੀਂ ਰਹੇਗਾ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਨੂੰ, ਪੰਜਾਬ ਦੇ ਸਾਰੇ ਐਮਐਲਏ ਨੂੰ, ਸਾਡੀ ਆਵਾਜ਼ ਭਗਵੰਤ ਮਾਨ ਸਿੰਘ ਤੱਕ ਪਹੁੰਚਾਈ ਜਾਵੇ। ਸਭ ਤੋਂ ਪਹਿਲਾਂ ਜਿਹੜਾ ਪਿੰਡ ਜਿੱਥੇ ਕੋਈ ਘਟਨਾ ਹੁੰਦੀ, ਜਿੱਥੇ ਤੇ ਵੀ ਪਿੰਡ ਸਰਪੰਚ ਹੈ, ਪੰਚ ਹੈ, ਜਿਹੜੇ ਜਿਹੜੇ ਐਮਐਲਏ ਹੈ, ਜਿਹੜੇ ਐਮਪੀ ਹੈ, ਜਿਹੜੇ ਉੱਥੋਂ ਦੇ ਪੁਲਿਸ ਅਧਿਕਾਰੀ ਹੈ, ਜਿਹੜੇ ਉੱਥੋਂ ਦੇ ਐਕਸਾਈਜ਼ ਅਧਿਕਾਰੀ ਹੈ, ਜਿਹੜੇ ਨਸ਼ੇ ਨਾਲ ਰਿਲੇਟਡ ਹੈ, ਜਿਹੜੇ ਭ੍ਰਸ਼ਟਾਚਾਰ ਨਾਲ ਰਿਲੇਟਡ ਹੈ, ਇੱਕ ਨਾਰਕੋ ਲਾਈ ਡਿਟੈਕਟਿਵ ਟੈਸਟ ਹੁੰਦਾ ਜੇ ਹਰ ਇੱਕ ਪੁਲਿਸ ਅਫਸਰ ਦਾ, ਥਾਣੇ ਦੇ ਐਸਐਚਓ ਦਾ, ਹਰ ਇੱਕ ਡੀਐਸਪੀ ਦਾ, ਹਰ ਇੱਕ ਐਸਪੀ ਦਾ, ਹਰ ਇੱਕ ਪੁਲਿਸ ਕਮਿਸ਼ਨਰ ਦਾ, ਹਰ ਇੱਕ ਡੀਜੀਪੀ ਦਾ, ਹਰ ਇੱਕ ਆਈਜੀ ਦਾ। ਉਸ ਤੋਂ ਇਲਾਵਾ ਹਰ ਇੱਕ ਐਮਐਲਏ ਦਾ, ਹਰ ਇੱਕ ਕੌਂਸਲਰ ਦਾ, ਹਰ ਇੱਕ ਸਰਪੰਚ ਦਾ, ਹਰ ਇੱਕ ਪੰਚ ਦਾ, ਈਵਨ ਕਿ ਮੁੱਖ ਮੰਤਰੀ ਤੱਕ ਦਾ ਨਾਰਕੋ ਟੈਸਟ ਹੋਵੇ, ਲਾਈ ਡਿਟੈਕਟਿਵ ਟੈਸਟ ਹੋਵੇ। ਮੋਦੀ ਜੀ, ਇੱਕ ਇੱਕ ਤੁਸੀਂ ਵੀ ਸੇਵਾ ਦਾ ਕੰਮ ਕਰ ਲਓ, ਹੋਰ ਤੁਸੀਂ ਬੜਾ ਸੋਹਣਾ ਕੀਤਾ ਹੈ। ਹਿੰਦੁਸਤਾਨ ਦੀ ਸੈਨਾ ਨੂੰ ਇੱਕ ਵਧੀਆ ਪ੍ਰਧਾਨ ਮੰਤਰੀ ਮਿਲਿਆ ਔਰ ਬੜੀ ਤਗੜੀ ਜਿੱਤ ਹਾਸਲ ਕੀਤੀ ਹੈ ਹਿੰਦੁਸਤਾਨ ਨੇ ਪਾਕਿਸਤਾਨ ਤੇ। ਇੱਕ ਉਪਰਾਲਾ ਤੁਸੀਂ ਵੀ ਕਰ ਦਿਓ, ਈਡੀ ਤੇ ਸੀਬੀਆਈ ਉਹਨੂੰ ਛੋਟ ਦੇ ਦਿਓ ਵੀ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ। ਜਿੰਨੇ ਵੀ ਇੱਥੇ ਭ੍ਰਸ਼ਟ ਅਫਸਰ ਨੇ, ਚਾਹੇ ਕਿਸੇ ਵੀ ਮਹਿਕਮੇ ਦੇ, ਜਿੰਨੇ ਵੀ ਇੱਥੇ ਲੀਡਰ ਨੇ ਭ੍ਰਸ਼ਟ, ਜਿੰਨੇ ਵੀ, ਚਾਹੇ ਉਹ ਐਮਪੀ ਹੈ, ਚਾਹੇ ਉਹ ਕੌਂਸਲਰ ਹੈ, ਚਾਹੇ ਉਹ ਸਰਪੰਚ ਹੈ, ਚਾਹੇ ਉਹ ਪੰਚ ਹੈ, ਚਾਹੇ ਉਹ ਐਮਪੀ ਹੈ, ਚਾਹੇ ਉਹ ਮੁੱਖ ਮੰਤਰੀ ਹੈ, ਚਾਹੇ ਉਹ ਪ੍ਰਧਾਨ ਮੰਤਰੀ ਹੈ, ਸਭ ਦੀਆਂ ਪ੍ਰਾਪਰਟੀਆਂ ਦੀ ਈਡੀ ਤੇ ਸੀਬੀਆਈ ਦੀ ਜਾਂਚ ਕਰਾਓ, ਸਭ ਦੇ ਨਾਰਕੋ ਟੈਸਟ ਕਰਾਓ, ਲਾਈ ਡਿਟੈਕਟਿਵ ਟੈਸਟ ਕਰਾਓ। ਇੱਕ ਇੱਕ ਬਦਲਾਵ ਆ ਜਾਏਗਾ, ਇੱਕ ਇੱਕ ਸੁਧਾਰ ਹੋਏਗਾ, ਕਿਉਂਕਿ ਜਦੋਂ ਇਹਨਾਂ ਦੁਸ਼ਟਾਂ ਦੇ ਨਾਰਕੋ ਟੈਸਟ ਹੋਣਗੇ, ਉਹਦੇ 'ਚ ਤੋਤੇ ਵਾਂਗੂ ਸਾਰੇ ਬੋਲਣਗੇ। ਜਦੋਂ ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਹੋਏਗੀ, ਇਹਨਾਂ ਦੀ ਤਨਖਾਹ ਲੱਖ ਲੱਖ ਡੇਢ ਡੇਢ ਲੱਖ ਹੈਗੀ ਏ ਤੇ ਅੱਜ ਅਰਬਾਂ ਦੇ ਮਾਲਕ ਬਣ ਗਏ, ਹੋਟਲ ਇਹਨਾਂ ਦੇ ਬਣ ਗਏ, ਮਹਿਲ ਇਹਨਾਂ ਦੇ ਬਣ ਗਏ ਤੇ ਖੂਨ ਜਨਤਾ ਦਾ ਚੂਸਿਆ ਗਿਆ। ਇੱਕੋ ਕੰਮ ਤੇ ਪੰਜਾਬ ਵਿੱਚੋਂ ਨਸ਼ਾ ਖਤਮ ਹੋ ਸਕਦਾ ਜੇ, ਭ੍ਰਸ਼ਟਾਚਾਰੀ ਖਤਮ ਹੋ ਸਕਦੀ ਹੈ। ਜਿੰਨੀਆਂ ਮਰਜ਼ੀ ਪੋਸਟਾਂ ਪਾ ਲਓ ਭਗਵੰਤ ਸਿੰਘ ਮਾਨ ਜੀ, ਜਿੰਨਾ ਮਰਜ਼ੀ ਤੁਸੀਂ ਯੁੱਧ ਨਸ਼ਾ ਵਿਰੁੱਧ ਕਰ ਲਓ, ਜਿੰਨੇ ਮਰਜ਼ੀ ਪੁਲਿਸ ਕਮਿਸ਼ਨਰ ਮੀਟਿੰਗਾਂ ਕਰ ਲੈਣ, ਪੰਜ ਪੈਸੇ ਫਾਇਦਾ ਨਹੀਂ ਹੋਣਾ। ਸਾਰੇ ਅੰਮ੍ਰਿਤਸਰ ਦੇ ਜਿੰਨੇ ਥਾਣੇ ਆ, ਪੰਜਾਬ ਦੇ ਜਿੰਨੇ ਥਾਣੇ ਆ, ਉੱਥੋਂ ਦੇ ਐਸਐਚਓ, ਸੀਆਈਏ ਇੰਚਾਰਜਾਂ ਦੇ ਨਾਰਕੋ ਟੈਸਟ ਕਰਾਓ, ਲਾਈ ਡਿਟੈਕਟਿਵ ਟੈਸਟ ਕਰਾਓ, ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕਰਾਓ, ਈਡੀ ਸੀਬੀਆਈ।
ਇਹ ਜਿਹੜੇ ਭ੍ਰਸ਼ਟ ਅਫਸਰ ਨੇ, ਜਿਹੜੇ ਭ੍ਰਸ਼ਟ ਲੀਡਰ ਨੇ, ਇਹਨਾਂ ਨੂੰ ਸੁੱਟੋ ਜੇਲ੍ਹਾਂ 'ਚ ਤੇ ਯੁਵਾ ਨੂੰ ਮੌਕਾ ਦਿਵੋ। ਜਿਹੜਾ ਯੁਵਾ ਅੱਜ ਬੇਰੋਜ਼ਗਾਰ ਹੈ, ਜਿਹੜਾ ਵਿਦੇਸ਼ਾਂ 'ਚ ਜਾ ਰਿਹਾ ਹੈ, ਉਹਨਾਂ ਦਾ ਕੁਝ ਸੋਚੋ।
ਤਾਂ ਬਿਲਕੁਲ ਇਹ ਸਨ ਜਾਗਦਾ ਜਮੀਰ ਦੇ ਸੇਵਾਦਾਰ ਸੁਭਾਸ਼ ਸਹਿਗਲ, ਜਿਨ੍ਹਾਂ ਬੜੇ ਬੇਬਾਕੀ ਦੇ ਨਾਲ ਨਾਰਕੋ ਟੈਸਟ ਕਰਨ ਦੀ ਹਮਾਇਤ ਕੀਤੀ ਤੇ ਮ- ਪ੍ਰਧਾਨ ਮੰਤਰੀ ਮੋਦੀ ਨੂੰ ਇੱਕ ਬੇਨਤੀ ਭਰੇ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਜੇ ਇਹਨਾਂ ਭ੍ਰਸ਼ਟ ਅਫਸਰਾਂ ਜਾਂ ਜਿਹੜੇ ਕਾਲੀਆਂ ਭੇਡਾਂ ਨੇ ਵੱਖ-ਵੱਖ ਮਹਿਕਮਿਆਂ 'ਚ, ਇਹਨਾਂ ਦਾ ਨਾਰਕੋ ਟੈਸਟ ਜੇ ਲਾਜ਼ਮੀ ਕਰ ਦਿੱਤਾ ਜਾਵੇ ਤਾਂ ਬਹੁਤ ਵੱਡਾ ਇੱਕ ਬਦਲਾਅ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਇੱਥੋਂ ਤੱਕ ਉਹਨਾਂ ਮੰਗ ਕੀਤੀ ਕਿ ਈਡੀ ਤੇ ਸੀਬੀਆਈ ਵਰਗੀਆਂ ਏਜੰਸੀਆਂ ਦੇ ਹੱਥ ਖੋਲ੍ਹੇ ਜਾਣ, ਪੰਜਾਬ ਦੇ ਵਿੱਚ ਜਿਹੜਾ ਡਰੱਗ ਮਾਫੀਆ ਜਾਂ ਹੋਰ ਵੱਖ-ਵੱਖ ਮਾਫੀਆ ਇੱਥੇ ਚੱਲ ਰਹੇ ਨੇ, ਵੱਡੇ ਪੱਧਰ ਤੇ ਆਪਣੇ ਕਾਲੇ ਕਾਲੇ ਕਾਰੋਬਾਰ ਚਲਾ ਰਹੇ ਨੇ, ਉਹਨਾਂ ਦੇ ਆਪਾਂ ਪੰਜਾਬ ਵਾਸੀਆਂ ਨੂੰ ਠੱਲ ਪਾ ਸਕਦੇ ਹਾਂ, ਪੰਜਾਬ ਵਾਸੀਆਂ ਨੂੰ ਉਹਨਾਂ- ਉਸ ਕੋਹੜ ਤੋਂ ਬਚਾ ਸਕਦੇ ਹਾਂ। ਤਾਂ ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।